ਹਾਂ ਜੀ ਭਾਈ ਜਿਲ੍ਹਾ ਅੰਮ੍ਰਿਤਸਰ ਔਰ ਰਮਦਾਸ ਦੇ ਕੋਲ ਫਾਸਲੇ ਅਗਰ ਇੱਕ ਕਰਾ ਚੋਰ ਆਪਲੇ ਦੇ ਅਸੀਂ ਮੌਜੂਦ ਹਾਂ ਔਰ ਹੜ ਦੇ ਬੁਰੇ ਹਾਲਾਤ ਇੱਥੇ ਜਿਹੜੇ ਇਲਾਕੇ ਦੇ ਲੋਕਾਂ ਦੇ ਆ ਮੁਸ਼ਕਲ ਦੇ ਵਿੱਚ ਇਸ ਟਾਈਮ ਦੇ ਤੇ ਜਿਲ੍ਹਾ ਅੰਮ੍ਰਿਤਸਰ ਦੇ ਵਿੱਚ ਹਾਲਾਤ ਬਣੇ ਹੋਏ ਆ ਰਮਦਾਸ ਅਸੀਂ ਫਿਰ ਰਹੇ ਆ ਔਰ ਪੂਰਾ ਏਰੀਆ ਜਿਹੜਾ ਵਾ ਡੁੱਬਿਆ ਹੋਇਆ ਔਰ ਇੱਥੇ ਹਾਂ ਇਧਰ ਦੇਖ ਸਕਦਾ ਤੁਸੀਂ ਔਰ ਪਰਿਵਾਰ ਇੱਕ ਸਾਡੇ ਪਰਿਵਾਰ ਸੀ ਕਿ ਫਸੇ ਹੋਏ ਸੀਗੇ ਉਹਨਾਂ ਰੈਕ ਕਰਦੇ ਵਿੱਚ ਫਿਰ ਇਹ ਪਾਣੀ ਚੜ ਗਿਆ ਸੀਗਾ ਸੋ ਉਹਨਾਂ ਨੂੰ ਜਥੇਬੰਦੀ ਵੱਲੋਂ ਜਿਹੜੀ ਰਾਹਤ ਕਾਰਜ ਆਪਣਾ ਯੋਗਦਾਨ ਪਾਇਆ ਜਾ ਰਿਹਾ ਉਹਦੇ ਤਹਿਤ ਅਸੀਂ ਰੈਸਕਿਊ ਕਰਕੇ ਤੇ ਸੇਫ ਜਗ੍ਹਾ ਦੇ ਉੱਤੇ ਪਹੁੰਚਾਇਆ ਜਾ ਰਿਹਾ ਔਰ ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਲੱਗਾ ਹੋਇਆ ਪਰ ਜਿੰਨੀ ਤਗੜੀ ਮੁਸੀਬਤ ਹੈ ਉਹਦੇ ਸਾਹਮਣੇ ਪ੍ਰਸ਼ਾਸਨ ਦੇ ਜੋ ਪ੍ਰਬੰਧ ਨੇ ਉਹ ਘੱਟ ਪੈ ਰਹੇ ਨੇ ਸੋ ਸਾਡੀ ਅਪੀਲ ਹੈ ਕਿ ਜਿੱਥੇ ਵੀ ਇੰਨਾ ਹਾਲਾਤਾਂ ਦੇ ਵਿੱਚ ਹਰ ਤਰੀਕੇ ਦੇ ਵਕਰੇਮਿਆਂ ਨੂੰ ਛੱਡ ਕੇ ਰਾਹਤ ਕਾਰਜਾਂ ਦੇ ਵਿੱਚ ਡੁੱਟਣਾ ਚਾਹੀਦਾ ਔਰ ਸਾਡਾ ਇਹਦੇ ਵਿੱਚ ਪਰਿਵਾਰ ਦੇ ਵਿੱਚ ਇੱਕ ਮਰੀਜ਼ ਵੀ ਸਨ ਆਪਾਂ ਜਿਹੜੇ ਕਾਫੀ ਬਹੁਤ ਆ ਕ੍ਰਿਟੀਕਲੀ ਬਿਮਾਰ ਨੇ ਯਾਨੀ ਕਿ ਉੱਠ ਵੀ ਨਹੀਂ ਸਕਦੇ ਉਹ ਚੱਲ ਵੀ ਨਹੀਂ ਸਕਦੇ ਬੈਠ ਵੀ ਨਹੀਂ ਸਕਦੇ ਇਤੋਂ ਤੱਕ ਕੇ ਉਹਨਾਂ ਦੇ ਪਰਿਵਾਰ ਵੱਲੋਂ ਅਸੀਂ ਲੰਘ ਰਹੀ ਸੀ ਇਤੋਂ ਟਰਾਲੀ ਤੇ ਤੇ ਉਹਨਾਂ ਨੇ ਸਾਨੂੰ ਆ ਆਵਾਜ਼ ਦੇ ਕੇ ਕਿਹਾ ਸੀਗਾ ਕਿ ਅਸੀਂ ਰੈਸਕਿਊ ਕੀਤਾ ਜਾਵੇ ਸੋ ਭਾਈ ਜਿਹੜਾ ਜਿਹੜਾ ਜਿੰਨਾ ਜਿੰਨਾ ਯੋਗਦਾਨ ਪਾ ਸਕਦਾ ਇਨ੍ਹਾਂ ਹਾਲਾਤਾਂ ਦੇ ਵਿੱਚ ਸਾਨੂੰ ਪਾਉਣਾ ਚਾਹੀਦਾ ਔਰ ਦੇਖ ਸਕਦੇ ਹੋ ਤੁਸੀਂ ਕਿ ਇੱਕ ਕਿਸਾਨ ਆਪਣੇ ਫਸਲਾਂ ਵਾਸਤੇ ਫਸਲਾਂ ਵਾਸਤੇ ਪਾਣੀ ਦੇ ਵਿੱਚੋਂ ਜਿਹੜੀ ਆ ਥੋੜੀ ਜਿਹਾ ਖਦਾ ਪੱਠੇ ਲੈ ਕੇ ਆ ਰਿਹਾ ਜੀ ਉਹ ਸੁਪਨੇਰ ਸਾਹਿਬ ਪਾਣੀ ਦੇ ਵਿੱਚ ਦੀ ਵੀ ਉਹ ਜਿੰਦਗੀ ਦਾ ਇਹ ਐਕਸਾਈਡ ਲੱਗਦਾ ਨਾ ਬੰਦਾ ਲੱਹਾ ਵੇਖੋ ਜੀ ਚੱਲ ਇਹ ਆ ਹਾਲਾਤ ਇਹ ਹੁੰਦੇ ਆ ਪਿੰਡਾਂ ਵਾਲਿਆਂ ਦੇ ਹਨਾ ਕਿਸਾਨਾਂ ਦੇ ਮਜ਼ਦੂਰਾਂ ਦੇ ਹਾਲਾਤ ਜਿਹੜੀ ਜੇ ਕਿਸੇ ਸਰਕਾਰ ਨੂੰ ਲੱਗਦਾ ਜਿਵੇਂ ਭਗਵੰਤ ਮਾਨ ਸਾਹਿਬ ਨੂੰ ਟਰੈਕਟਰ ਚੁਪਦੇ ਹੁੰਦੇ ਕਿਸੇ ਵੇਲੇ ਹੁਣ ਉਹੀ ਟਰੈਕਟਰ ਆ ਜਿਹੜੇ ਰਾਹਤ ਕਾਰਜਾਂ ਦੇ ਵਿੱਚ ਕੰਮ ਆ ਰਹੇ ਆ ਸੋ ਭਾਈ ਸਿਆਸਤਾਂ ਆਪਣੀ ਥਾਂ ਤੇ ਹੁੰਦੀਆਂ ਪਰ ਜ਼ਬਾਨ ਦਾ ਕਾਬੂ ਜਿਹੜਾ ਆ ਉਹ ਹਰ ਇੱਕ ਬੰਦੇ ਨੂੰ ਆਪਣਾ ਰੱਖ ਕੇ ਚੱਲਣਾ ਚਾਹੀਦਾ ਸੋ ਭਗਵੰਤ ਮਾਨ ਸਾਹਿਬ ਦੇ ਉੱਤੇ ਜੇ ਹੁਣ ਸਾਰਾ ਕੰਮ ਛੱਡ ਦਿੱਤਾ ਜਾਵੇ ਤਾਂ ਲੋਕਾਂ ਦੀ ਜਾਨਾਂ ਜਾਂਦੀਆਂ ਰਹਿਣਗੀਆਂ ਸੋ ਜਥੇਬੰਦੀਆਂ ਆਪਣਾ ਫਰਜ਼ ਨਿਭਾਉਂਦੀਆਂ ਜੇ ਸਰਕਾਰਾਂ ਸਾਰੇ ਆਪਣੇ ਫਰਜ਼ ਨਿਭਾ ਦੇਣ ਤੇ ਲੋੜ ਹੀ ਨਾ ਪਵੇ ਜਥੇਬੰਦੀਆਂ ਨੂੰ ਇਸ ਤਰੀਕੇ ਦੀ ਆਪਣਾ ਜਿਹੜੇ ਯਤਨ ਕੀਤਾਉਣ ਦੀ ਸੋ ਸਾਡੀ ਬੇਨਤੀ ਆ ਭਈ ਜਿਹੜੇ-ਜਿਹੜੇ ਏਰੀਆ ਦੇ ਵਿੱਚ ਵੀ ਹੜਾ ਆਏ ਆ ਉਸ ਉਸ ਏਰੀਆ ਦੇ ਵਿੱਚ ਜਿੱਥੇ ਸਾਡੀ ਜਥੇਬੰਦੀ ਦਾ ਕਿੱਡ ਰਿਆ ਜਾਂ ਇਥੋਂ ਤੱਕ ਅਸੀਂ ਕਹੀਏ ਕਿ ਜਿਹੜੀ ਵੀ ਕਿਸੇ ਜਥੇਬੰਦੀ ਦਾ ਕਿੱਡ ਰਿਆ ਭਾਈ ਇਸ ਟਾਈਮ ਦੇ ਉੱਤੇ ਆਹ ਦੇਖੋ ਆ ਬੋਰਡ ਛੜਦੇ ਟੇਲ ਕਾ ਫਤੇਗੜ ਟੂੜੀਆਂ 14 ਕਿਲੋਮੀਟਰ ਫਤੇਗੜ ਟੂੜੀਆਂ ਤੋਂ ਯਾਨੀ ਕਿ ਰਮਦਾਸ ਦੇ ਬਿਲਕੁਲ ਮੋੜ ਦੇ ਵਿੱਚ ਆ ਤੇ ਤੁਸੀਂ ਇਹ ਹਾਲਾਤ ਵੇਖੋ ਚਾਰ ਚਫੇਰੇ ਇੰਨਾ ਪਾਣੀ ਚੜਿਆ ਹੋਇਆ ਅਸੀਂ ਜਦੋਂ ਇਧਰ ਦੀ ਪਹਿਲਾਂ ਗਏ ਸੀ ਜੇ ਵਾਪਸ ਉਸ ਟਾਈਮ ਦੇ ਉੱਤੇ ਇੱਥੇ ਇੰਨਾ ਪਾਣੀ ਹੈ ਨਹੀਂ ਸੀ ਕਾਫੀ ਸੀਗਾ ਪਾਣੀ ਪਰ ਜਿੱਥੇ ਇਸ ਟਾਈਮ ਅਸੀਂ ਲੰਘ ਰਹੇ ਹਾਂ ਪੰਪ ਇਧਰਲੇ ਤੋਂ ਤੁਸੀਂ ਐਚਬੀ ਦਾ ਪੰਪ ਇੱਥੇ ਇੰਨੇ ਫਲੋ ਨਹੀਂ ਸੀ ਪਾਣੀ ਦਾ ਜਨਕਿ ਇਸ ਤੋਂ ਬਾਹਰ ਜੀ ਪਾਣੀ ਦਾ ਫੇਰ ਫਲੋ ਵਧਿਆ ਔਰ ਰਮਦਾਸ ਦੇ ਵਿੱਚ ਕੋਈ 7-7 8-8 ਫੁੱਟ ਦੇ ਕਰੀਬ ਜਿਹੜਾ ਪਾਣੀ ਆ ਸ਼ਹਿਰ ਦੇ ਵਿੱਚ ਸ਼ਹਿਰ ਦੇ ਵਿੱਚ ਉਸ ਤੋਂ ਅੱਗੇ ਜਿਹੜਾ ਏਰੀਆ ਆ ਉਹਦੇ ਵਿੱਚ ਹਾਂਜੀ ਠੀਕ ਹੈ ਠੀਕ ਹੋ ਗਿਆ ਜੀ ਨਾਲ ਨਾਲ ਠਾਰਪੀਆ ਠੀਕ ਹੈ ਠੀਕ ਆ ਬਜ਼ੁਰਗ ਸੀਗੇ ਦੱਸ ਰਹੇ ਆ ਦੱਸ ਰਿਹਾ ਸੀ ਕਿ ਇਹਨਾਂ ਨੂੰ ਵੀ ਕਰ ਲੈਣਾ ਸੀਗਾ ਕਿ ਭਾਈ ਨਿਕਲਿਓ ਘਰਾਂ ਚੋਂ ਘਰ ਛੱਡਣ ਨੂੰ ਅਸਲ ਦੇ ਵਿੱਚ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ ਬਹੁਤ ਮੁਸ਼ਕਲ ਹੁੰਦੀ ਆ ਘਰ ਨੂੰ ਛੱਡਣਾ ਪਰ ਸਾਡੀ ਇਹ ਅਪੀਲ ਆ ਇਹ ਲੋਕਾਂ ਨੂੰ ਕਿ ਭਾਈ ਹੁਣ ਜਿਹੜੇ ਹਾਲਾਤ ਪੈਦਾ ਹੋ ਗਏ ਆ ਘਰਾਂ ਦੇ ਵਿੱਚ ਰਹਿਣ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੋਣਾ ਔਰ ਪਹਿਲਾਂ ਜਾਨੀ ਨੁਕਸਾਨ ਤੋਂ ਬਚਿਆ ਜਾਵੇ ਮਾਲੀ ਨੁਕਸਾਨ ਜਿਹੜਾ ਹੁੰਦਾ ਆ ਉਹ ਸੈਕੰਡ ਸੈਕੰਡਰੀ ਹੁੰਦਾ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਦਾ ਜਿਹੜਾ ਬਚਾਇਆ ਉਹ ਕਿੱਦਾਂ ਜਣਾ ਚਾਹੀਦਾ ਸੋ ਸਾਡੀ ਅਪੀਲ ਹੈ ਲੋਕਾਂ ਨੂੰ ਕਿ ਸੇਫ ਜਗ੍ਹਾ ਦੇ ਉੱਤੇ ਆਪਣੇ ਆਪ ਨੂੰ ਅ ਅਸੀਂ ਕਈ ਥਾਂ ਤੇ ਵੇਖਿਆ ਕਿ ਘਰ ਛੱਡਣ ਨੂੰ ਲੋਕ ਤਿਆਰ ਨਹੀਂ ਹੈਗੇ ਕਹਿ ਵੀ ਰਹੇ ਆ ਪਰ ਉਹਦੇ ਬਾਵਜੂਦ ਵੀ ਕਿਉਂਕਿ ਘਰ ਬੜਾ ਪਿਆਰਾ ਹੁੰਦਾ ਤੇ ਇਸ ਤੋਂ ਪਹਿਲਾਂ ਕਿ ਬਹੁਤ ਦੇਰ ਹੋਵੇ ਕੋ ਨੁਕਸਾਨ ਹੋਵੇ ਜਾਨੀ ਮਾਲੀ ਕਿਸੇ ਜਾਨੀ ਕਿਸੇ ਤਰੀਕੇ ਦਾ ਬਚਾ ਕਰਨਾ ਚਾਹੀਦਾ ਸੋ ਭਾਈ ਆ ਟੀਮਾਂ ਸਾਡੀਆਂ ਜੜੀਆਂ ਵਾਂ ਔਰ ਰਾਹਤ ਕਾਰਜਾਂ ਤੇ ਲੱਗੀਆਂ ਹੋਈਆਂ ਔਰ ਲੰਗਰ ਵਾਸਤੇ ਜਿਹੜੇ ਪ੍ਰਬੰਧ ਆ ਉਹਦੇ ਵੀ ਕੀਤੇ ਜਾ ਰਹੇ ਲੰਗਰ ਦੇ ਪ੍ਰਬੰਧ ਵੀ ਕੀਤੇ ਜਾ ਰਹੇ ਆ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਉਂਕਿ ਮੈਡੀਕਲ ਦੀ ਜਿਹੜੀ ਹੈਗੀ ਆ ਹੈਲਪ ਉਹ ਵੀ ਕਰੀਏ ਜਿੰਨਾ ਵੀ ਕਰ ਸਟਾਂਗੇ ਆ ਵੇਖੋ ਵਲੰਟੀਅਰ ਹਾਂਜੀ ਇਹ ਟਰਾਂਸਫਰਮਰ ਇਹ ਵੇਖੋਗੇ ਕਿੰਨਾ ਵੱਧਿਆ ਆ ਦੂਰ ਤੱਕ ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾਂਦੀ ਆ ਇਹ ਸੜਕ ਕੋਈ ਲਗਭਗ 6 ਫੁੱਟ ਦੇ ਕਰੀਬ ਉੱਚੀ ਆ ਦਸੀ ਜਾਂਦੀ ਆ ਸਾਈਡਾਂ ਨਾਲੋਂ ਆ ਇਹ ਵੀ ਸਾਡੇ ਵੀਰ ਆ ਪੁਰੇ ਆ ਇਹ ਸਾਡੇ ਵੀਰ ਵਲੰਟੀਅਰ ਕੁਛ ਇਹ ਵੀ ਆਪਣੇ ਪੱਧਰ ਦੇ ਉੱਤੇ ਲੱਗੇ ਹੋਇਆ ਹਾਂਜੀ ਸੋ ਭਾਈ ਹੈਲਪ ਕਰੀਏ ਜਿੰਨੀ ਵੀ ਕਰ ਸਕਦੇ ਆ 1 ਸਕੰਡ 1 ਸਕੰਡ 1 ਸਕੰਡ ਹਾਂਜੀ ਇਹ ਤੁਹਾਡੇ ਨਾਲ ਨੇ ਚੱਲ ਕੋਈ ਨਹੀਂ ਮੋੜ ਲਿਓ ਕਾਰੀ ਨੂੰ ਅਸੀਂ ਲਾ ਦੇਨੇ ਕੋਈ ਟੈਂਸ਼ਨ ਨਹੀਂ ਕੋਈ ਮੋੜ ਲਿਓ ਧਿਆਨ ਨਾਲ ਧਿਆਨ ਨਾਲ ਬਾਬਾ ਜੀ ਚਲ ਜਾਓ ਸਟਾਪ ਕਰਕੇ ਲੈ ਕੇ ਆਏ ਕਿਨ੍ਹੇ ਵਾਸਤੇ ਚੱਲ ਠੀਕ ਹੈ ਚੱਲੋ ਚੱਲੋ ਠੀਕ ਹੈ ਆ ਜਾਓ ਵੀਰੇ ਆ ਜਾਓ ਖਲੋ ਰੁਕ ਜਾ ਮੈਂ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਚੜ ਲੈਣ ਦਾ ਚੜ ਲੈਣ ਦਾ ਚੜਦਾ ਆਰਾਮ ਨਾਲ ਆਰਾਮ ਨਾਲ ਰੁਕ ਜਾ ਠੀਕ ਆ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੁਕ ਜਾ ਰੁਕ ਜਾ ਰੁਕ ਜਾ ਧਿਆਨ ਨਾਲ ਵੀ ਬਹਿ ਜਾ ਮੇਰਾ ਬਾਊ ਉਹ ਗੱਡੀ ਗੱਡੀ ਆ ਗੱਡੀ ਫਸੀ ਸੀ ਪਾਣੀ ਦੇ ਵਿੱਚ ਉਹਨਾਂ ਨੂੰ ਨਾਲ ਚੱਲ ਉਹ ਵੀ ਤੋਰ ਉਹਨਾਂ ਨੂੰ ਕਿਹਾ ਆ ਕਿ ਤੁਸੀਂ ਨਾਲ-ਨਾਲ ਗੱਡੀ ਲਈ ਜਾਓ ਟਰਾਲੀ ਦੇ ਪਿੱਛੇ-ਪਿੱਛੇ ਚਲੋ ਮਤਲਬ ਹਾਲਾਤ ਬੱਦ ਤੋਂ ਬੱਤਰ ਨੇ ਸਵੇਰ ਦੇ ਨਾਲੋਂ ਵੀ ਇਸ ਟਾਈਮ ਦੇ ਉੱਤੇ ਵੱਧ ਜਿਹੜਾ ਮੁਸ਼ਕਲ ਹਾਲਾਤ ਆ ਉਹ ਬਣਿਆ ਹਾਂ ਹਾਂ ਚਲੋ ਸਾਡੇ ਵੱਲੋਂ ਜਤਨ ਜਾਰੀ ਨੇ ਜੀ ਬਾਕੀ ਚਲੋ ਸਾਰਿਆਂ ਨੂੰ ਬੇਨਤੀ ਆ ਇੱਕ ਬਾਕੀ ਭਾਈ ਕੋਈ ਵੀ ਕਿਸੇ ਵੀ ਤਰੀਕੇ ਦੇ ਜਿਵੇਂ ਵੀ ਮਤ ਤੁਸੀਂ ਕਰ ਸਕਦੇ ਲੋਕਾਂ ਦੀ ਇਹੋ ਜਿਹੇ ਹਾਲਾਤਾਂ 'ਚ ਕੋ ਸਾਨੂੰ ਕਰਨੀ ਚਾਹੀਦੀ ਆ ਹਾਂਜੀ ਬੰਦੇਰ ਸਾਹਿਬ ਨਾਲ ਆਪਣੇ ਬੰਦੇਰ ਸਾਹਿਬ ਲਾਈਵ ਜੇ ਜਥੇਬੰਦੀ ਵਾਲੇ ਪੇਜ ਤੇ ਤੁਸੀਂ ਤੋ ਕੀ ਹਾਲਾਤਾਂ ਦਾ ਕੀ ਕਹਿਣਾ ਚਾਹੁੰਦੇ ਜੀ ਸੇਖੋ ਇੱਕ ਤਾਂ ਹੈਗਾ ਵੀ ਜੋ ਵੀ ਪ੍ਰਸ਼ਾਸਨ ਲੋਕਲ ਗੱਡੀ ਸਥਾਨਕ ਸਿਵਲ ਪ੍ਰਸ਼ਾਸਨ ਜਾਂ ਗਵਰਨਮੈਂਟ ਹੁੰਦੀ ਆ ਉਹੀ ਗਰਾਊਂਡ ਤੇ ਹੁੰਦੀ ਆ ਉਹੀ ਅਸਲ ਹੁੰਦਾ ਕਿੱਡਾ ਪਟਾ ਇਹ ਖੜ ਪਰਭਾਫੇ ਤੋਂ ਨਰਾਵੀ ਨੇ ਮਾਰ ਕਰਤਾ ਲੇਟ ਆ ਜਿਵੇਂ ਗਰਦਾਖਪੁਰ ਪਰੇ ਪਠਾਨਕੋਟ ਵੀ ਆ ਗਰਦਾਖਪੁਰ ਤੋਂ ਹੁਣ ਇੱਕ ਕੱਕੜ ਪਿੰਡ ਪਰੇ ਟਾਰੀ ਬਾਰਡਰ ਦੇ ਨੇੜੇ ਉੱਥੋਂ ਤੱਕ ਇਹ ਪਾਣੀ ਜਾ ਰਿਹਾ ਔਰ ਇਹ ਹਜ਼ਾਰਾਂ ਪਿੰਡ ਨੇ ਉਹ ਮੈਨੂੰ ਆਈਡੀਆ ਲੱਗਦਾ ਤੇ ਪ੍ਰਸ਼ਾਸਨ ਦੀ ਪਹੁੰਚ 5 4% ਪਿੰਡਾਂ ਤੱਕ ਆ ਉਹ ਵੀ ਜਿਹੜੇ ਢੋਨੇ ਵਾਲਾ ਵਰਗਾ ਪਿੰਡ ਆ ਉਹ ਤੇ ਕੀ ਬਣਿਆ ਵਾ ਕੋਈ ਸਾਨੂੰ ਆਈਡੀਆ ਨਹੀਂ ਹੈ ਸਰਪੰਚਾ ਜਾਂ ਜਿਹੜਾ ਅਗਲੇ ਬਨੇ ਪਿੰਡ ਹੈਗੇ ਆ ਜਟਾ ਪਛੀਆ ਹੋਰ ਪਿੰਡ ਨੇ ਉਹਨਾਂ ਦਾ ਬਣਿਆ ਕੀ ਆ ਜਿੱਥੇ ਲੋਕ ਫਸੇ ਨੇ ਰੈਸਕਿਊ ਕਰਨਾ ਤੋਂ ਅਸੀਂ ਕਹਿੰਨੇ ਆ ਕਿ ਜਿੱਦਾਂ ਵੀ ਕਹੇ ਦੀ ਮਤ ਤੋਂ ਹੋ ਸਕੇ ਪਹਿਲੀ ਗੱਲ ਤਾਂ ਇਹ ਆ ਕਿ ਪੰਜਾਬ ਸਰਕਾਰ ਕੇਂਦਰ ਨੂੰ ਲਿਖੇ ਇਹ 에어 ਲਿਫਟ ਤੋਂ ਬਗੈਰ ਲੱਖਾਂ ਲੋਕ ਫਸ ਕੇ ਆ ਨਿਕਲਣ ਦੀ ਹੈ ਬਾਤ ਜਿਵੇਂ ਅਸੀਂ ਇੱਕ ਮਰੀਜ਼ ਨੂੰ ਕੱਢ ਕੇ ਲਿਆਏ ਆ ਕੋਈ ਨਾ ਕੋਈ ਕੋ ਨਿਕਲਣਾ ਚਾਹੁੰਦਾ ਨ ਮਰੀਜ਼ਾਂ ਦੀ ਕਿੰਨੀ ਹਾਲ ਚੰਮੜੀ ਆ ਔਰ ਇਹਦੇ ਤੇ ਜੜੇ ਵੀ ਅਸੀਂ ਜਥੇਬੰਦੀ ਦੇ ਅੰਦਰ ਵੀ ਅਪੀਲ ਕਰਦੇ ਆ ਆਪਣੀਆਂ ਟ੍ਰੈਕਟਰ ਟਾਲੀਆਂ ਤਿਆਰ ਰੱਖੋ ਜੇ ਕੋਈ ਵੱਡੇ ਕੱਟਨੇ ਪਈਂਦੇ ਇਹਦੇ ਸੜਕ ਸੜਕ ਦੇ ਲਾ ਕੋਲ ਅਸੀਂ ਕੱਢ ਲਿਆਵਾਂਗੇ ਕੋਵਾਜ ਮਾਰੂਗਾ ਬਾਕੀ ਜਿੰਨੀ ਵੀ ਮੱਥ ਹੋ ਸਕਦੀ ਕਰੀਏ ਬਾਕੀ ਲੰਗਰਾਂ ਲੰਗਰਾਂ ਦੀ ਤਿਆਰੀ ਕਰਨੀ ਕਿ ਜਦੋਂ ਪਾਣੀ ਸਟੇ ਹੋ ਜੇ ਦੇਖੇ ਸਟੇ ਹੋ ਗਿਆ ਕਿ ਲੰਗਰ ਦੀ ਸਪਲਾਈ ਹੈ ਟਰੈਕਟਰ ਘਟੋਟ 7-8 ਕੋਈ 8.5 ਹੀ ਹੁੰਦੀ ਆ 8-9 ਫੁੱਟ ਤੱਕ ਤਾਂ ਟਰੈਕਟਰ ਖਿੱਚ ਕੇ ਲੈ ਜੀਦਾ ਇਹ ਤੋਂ ਵੱਧ ਸ਼ਾਇਦ ਸਪਲਾਈ ਨਾ ਦੇ ਸਕੇ ਤੋਂ ਇਸ ਕਰਕੇ ਆ ਵੀ ਵੱਡੀ ਤਰਾਸਦੀ ਆ ਅਰ ਦੁੱਖ ਆ ਬੇਸ਼ੱਕ ਹਾਲੇ ਬੁੱਲਣ ਨੂੰ ਦਿਲ ਨਹੀਂ ਕਰਦਾ ਕਿ ਪੰਜਾਬ ਦੇ ਅੰਦਰ ਜਦੋਂ ਵੀ ਹੜ੍ਹ ਆਏ ਆ ਇੱਕ ਤਾਂ ਪ੍ਰਸਾਦ ਹੁੰਦੀ ਆ ਪਰ ਪੰਜਾਬ ਦੇ ਬੰਨ ਚਾਹੇ ਬੀਐਮਬੀ ਆਪਣਾ ਬਿਆਸਪਾਖੜਾ ਮੈਨੇਜਮੈਂਟ ਦਾ ਪਾਣੀ ਛੱਡਣ ਦਾ ਰਵਈਆ ਹੋਵੇ ਚਾਹੇ ਪੌਂਗ ਡੈਮ ਹੋਵੇ ਚਾਹੇ ਰਣਜੀਤ ਸਾਗਰ ਡੈਮ ਹੋਵੇ ਚਾਹੇ ਮਾਤਸਵਾਏ ਮਾਦੋਪੁਰ ਡੈਮ ਹੋਵੇ ਇਹ ਪਾਣੀ ਛੱਡਣ ਵਾਲੀਆਂ ਚੀਜ਼ਾਂ ਨੇ ਹਮੇਸ਼ਾ ਲੋਕ ਡੋਬੇ ਨੇ ਤੋਂ ਇਹਦੇ ਤੇ ਚਰਚਾ ਹੋਣੀ ਚਾਹੀਦੀ ਆ ਇਹਦੇ ਤੇ ਗੱਲ ਹੋਣੀ ਚਾਹੀਦੀ ਆ ਕਿ ਕੋਈ ਇਹੋ ਜੀ ਨੀਤੀ ਹੋਵੇ ਜਿਹੜੇ ਆਪਣੇ ਲੋਕਾਂ ਨੂੰ ਤੇ ਨਾ ਮਾਰੇ ਇੰਨਾ ਪਾਣੀ ਜੇ ਪਤਾ ਵਾ ਇਹ ਵਿਗਿਆਨ ਦੇ ਅਨਸਾਰ ਪਤਾ ਹੁੰਦਾ ਭਈ ਇੰਨੀ ਬਰਸਾਤ ਹੋਣੀ ਆ ਪਹਿਲੋ ਪਤਾ ਲੱਗਿਆ ਸੀ ਲਗਭਗ ਅਪ੍ਰੈਲ ਦੇ ਵਿੱਚ ਹੀ ਮਾਨਸੂਨ ਦਾ ਤੇ ਉਦੋਂ ਜਿਹੜੀ ਪਾਕਿਸਤਾਨ ਨਾਲ ਗੱਲਬਾਤ ਹੋਈ ਆ ਜਿਵੇਂ ਹਾਲਾਤ ਵਿਗੜੇ ਨੇ ਜਿਵੇਂ ਕਹਿੰਦੇ ਸੀ ਵੀ ਖੂਨ ਤੇ ਪਾਣੀ ਸਾਥ-ਸاتھ ਨਹੀਂ ਚੱਲੂਗਾ ਸਾਡੇ ਪ੍ਰਧਾਨ ਮੰਤਰੀ ਜੀ ਹੁਣ ਖੂਨ ਵੀ ਰੁੜਿਆ ਪਾਣੀ ਵੀ ਮਾਰਤਾ ਆਪਣੇ ਵੀ ਨਾਲ ਹੀ ਮਾਰ ਲੇ ਜਿਸ ਵਾਇ ਮਾਦੋਪੁਰ ਡੈਮ ਟੁੱਟਾ ਉਹਦੇ ਪਿੱਛੇ ਰੀਜਨ ਕੀ ਕੀ ਹੱਦੋਂ ਵੱਧ ਪਾਣੀ ਰੋਕਣ ਦਾ ਯਤਨ ਕੀਤਾ ਗਿਆ ਪਰ ਅਰ ਅਸੀਂ ਇੱਥੇ ਜਿਹੜੇ ਆਏ ਆ ਚਲੋ ਪ੍ਰਸ਼ਾਸਨ ਆਪਣੇ ਤੌਰ ਤੇ ਕਰ ਰਿਹਾ ਅਸੀਂ ਅੰਦਰ ਖਾਤੇ ਉਤਸ਼ਾਹਤ ਵੀ ਕੀਤਾ ਲੇਰੀ ਵੀ ਦਵਾਈ ਜਿੰਨੇ ਨੌਜਵਾਨ ਲੱਗੇ ਵੀ ਚੰਗੀ ਗਾਇ ਲੱਡਦੇ ਰੋ ਪਰ ਇਹ ਵੀ ਕਿਹਾ ਤੇ ਜੇ 10 15 ਦਿਨ ਪਹਿਲਾਂ ਲੱਗੇ ਹੁੰਦੇ ਤਾਂ ਸ਼ਾਇਦ ਲੋਕਾਂ ਨੂੰ ਮਾਨਸਿਕ ਤੌਰ ਤੇ ਤਿਆਰ ਕਰਕੇ ਨਿਕਾੜ ਲੈਂਦੇ ਨਾ ਤਸੀਬਾਨ ਨੂੰ ਬਚਾਉਣ ਲਈ ਕੁਝ ਪ੍ਰਬੰਧਨ ਹੋਏ ਆ ਕਿਤੇ 1 2 ਮਹੀਨੇ ਪਹਿਲਾਂ ਨਾ ਨਾ ਸਰਕਾਰ ਦੇ ਕੁਝ ਨਿਰਦੇਸ਼ ਦੀ ਹੋਣ ਨਹੀਂ ਮੁੱਖ ਮੰਤਰੀ ਪੰਜਾਬ ਨੂੰ ਕਹਿੰਦੇ ਵੀ ਕੇਂਦਰ ਨੂੰ ਦੇਖੋ 에ਅਰ ਫੋਰਸ ਜੇ ਦੇਸ਼ ਦੀ ਆ ਸਾਡੇ ਲਈ ਆ ਕੱਲਾ ਬੰਬ ਬੂੰਬੂਰਾ ਉਨੂੰ ਵੀ ਹੈਗੀ ਇਹ ਲੋਕਾਂ ਨੂੰ ਕੱਢਣ ਲਈ ਵੀ ਹੈ ਤੇ ਇੱਥੇ ਇੱਕ ਹੈਲੀਕਾਪਟਰ ਫਿਰ ਮੈਂ ਹੈਲੀਕਾਪਟਰ ਸਾਡ ਛੱਲੇ ਕਿੰਨੇ ਬੰਦੇ ਕੱਢ ਲਾਂਗੇ ਇੱਥੇ ਤਾਂ 15-20 ਹੈਲੀਕਾਪਟਰ ਚਾਹੀਦੇ ਜਿਹੜੇ 에어 ਲਿਫਟ ਹੋ ਕੇ ਬੰਦੇ ਬਾਹਰ ਆਉਣ ਤੇ ਸਪਲਾਈ ਲਾਈਨ ਵੀ ਦੇਣੀ ਹੈਗੀ ਬਾਕੀ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਸਾਰੇ ਲੋਕਾਂ ਨੂੰ ਪੰਜਾਬ ਦੇ ਗਵਈਆਂ ਨੂੰ ਕਿੱਥੇ-ਜਿੱਥੇ ਬੈਠੇ ਜੇ ਆ ਪੰਜਾਬ ਦੇ ਲੋਕ ਆ ਜਾੜੇ ਤੇ ਵੱਲੋ ਬਾੜਾ ਮੋਟਾ ਸੈਲੀਬ੍ਰਿਟੀ ਜੇ ਕੁਝ ਲੋਕਾਂ ਲਈ ਕੁਝ ਹੋ ਸਕੇ ਪੰਜਾਬ ਦੇ ਅੰਦਰ ਉਧਿਆਣ ਖਿੱਚਿਆ ਜਾ ਸਕੇ ਕੋਸੀ ਵੀ ਜੋ ਜਤਨ ਸੀ ਲੋਕਾਂ ਨੂੰ ਕੋਈ ਟਰੈਕਟਰ ਟਰਾਲੀਆਂ ਤਿਆਰ ਰੱਖੋ ਅੱਦੋਂ ਵੱਧ ਵੀ ਅੱਗੇ ਜਾਵਾਂਗੇ ਮੁਸ਼ਕਲ ਖੜੀ ਹੋਊਗੀ ਕਿਥੋਂ ਤੱਕ ਸਪਲਾਈ ਲਾਈਨ ਦੇ ਸਕਦੇ ਆ ਸਾਨੂੰ ਦੇਣੀ ਚਾਹੀਦੀ ਆ ਔਰ ਫਸਲਾਂ ਗਈਆਂ ਹੁਣ ਤਾਂ ਜਾਨੀ ਨੁਕਸਾਨ ਵੀ ਜਾਨ ਕਿੰਨੇ ਕੁ ਲੋਕਾਂ ਦੀ ਬੱਸ ਸਕੇ ਪਹਿਲੀ ਤੌਰ ਤੇ ਫਿਰ ਗਾਂ ਅਗਲੀਆਂ ਗੱਲਾਂ ਬਾਅਦ ਚ ਹੁਣ ਇੱਥੇ ਤਾਂ ਕੋਈ ਫਸਲ ਬੁੱਸਲ ਨਹੀਂ ਦੀਦੀ ਹੈਗੀ ਨਾ ਵਚਣ ਦੀ ਕੋਈ ਗਜਾਇਸ਼ ਲੱਗਦੀ ਹੈਗੀ ਆ ਘਰਾਂ ਦੇ ਘਰ ਸੁਬੇ ਪਏ ਆ ਬੰਦਿਆਂ ਨੂੰ ਕੱਢ ਲਈਏ ਫਿਰ ਵੀ ਪੰਜਾਬੀਆਂ ਦੀ ਹੌਸਲੇ ਦੀ ਦਾਤ ਦੇਣੇ ਆ ਜਿਵੇਂ ਅਸੀਂ ਆਉਂਦੇ ਆ ਇੱਕ ਬੰਦੇ ਨੂੰ ਪੱਠੇ ਵੱਢ ਕੇ ਆਪਣੀ ਪੈੜੀ 'ਚੋਂ ਫਿਰ ਡੰਗਰਾਂ ਨੂੰ ਖੜਦਿਆਂ ਦੇਖਿਆ ਸੀ ਦੇਖ ਰੇ ਨੰਗੀ ਅੱਖ ਨਾਲ ਜਿਵੇਂ ਲੋਕ ਆਪਣੇ ਘਰਾਂ ਦੇ ਦਿਵਾਲੇ ਘੁੰਮ ਰਹੇ ਆ ਡਾਂਗ ਲੈ ਕੇ ਛੜਕਦੇ ਖੜੇ ਆ ਇਹਦੇ باوجود ਨਾ ਹੌਸਲਾ ਛੱਡਿਆ ਨਾ ਹੌਸਲਾ ਤੋੜ ਰਹੇ ਆ ਇਹੀ ਜ਼ਿੰਦਗੀ ਨਾਲ ਲੜਾਈ ਸਭ ਤੋਂ ਵੱਡੀ ਹੁੰਦੀ ਆ ਪਰ ਫਿਰ ਅਸੀਂ ਕਹਿੰਨੇ ਪੰਜਾਬ ਸਰਕਾਰ ਨੂੰ ਵੀ ਜਿੰਨਾ ਤੁਹਾਡਾ ਪ੍ਰਸ਼ਾਸਨ ਆ ਥੋੜਾ ਪੈ ਰਿਹਾ ਵਾ ਸਾਰੇ ਪੰਜਾਬ ਦੀ ਗੱਲ ਕਰਦੇ ਆ ਟੋਟਲ ਪ੍ਰਸ਼ਾਸਨ ਨੂੰ ਗਰਾਉਂਡ ਤੇ ਲਿਆਓ ਤੇ ਇੱਥੇ ਰਾਜਨੀਤੀ ਦੀ ਬਜਾਏ ਕੁਝ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰੀ ਬੱਲੀ। ਤੁਸੀਂ ਦੇਖ ਸਕਦੇ ਜਣੀ ਹੀ ਪਾਣੀ ਆ ਕਿਲੋਮੀਟਰਾਂ ਦੀ ਕਿਥੋਂ ਤੱਕ ਨਿਗਾਹ ਜਾਂਦੀ ਹੈ ਘਰ ਡੁੱਬੇ ਪਏ ਆ। ਸਪਾਈ ਠੀਕ ਆ ਜੀ ਮਿਹਰਬਾਨੀ ਹੈ ਜੀ ਨੂੰ ਲਾਈਵ ਵਿੱਚ ਸ਼ੇਅਰ ਕਰਿਓ ਤਾਂ ਕਿ ਜਿਹੜਾ ਭਗਵੰਤ ਮਾਨ ਸਾਹਿਬ ਵਾਰ-ਵਾਰ ਜੱਥੇਬੰਦੀਆਂ ਨੂੰ ਲਾਹਮਾ ਦਿੰਦੇ ਆ ਉਹਨਾਂ ਦੇ ਵੀ ਕੋਸ਼ ਖਾਨੇ ਚ ਗੱਲ ਪੈ ਸਕੇ। ਕਿ ਇੰਨਾ ਮੁਸੀਬਤ ਦੇ ਸਮਿਆਂ ਦੇ ਵਿੱਚ ਜਥੇਬੰਦੀਆਂ ਕਿਹੜੇ ਤਰੀਕੇ ਦੇ ਨਾਲ ਆਪਣੇ ਵਲੰਟੀਅਰ ਲਾ ਕੇ ਤੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਵੀ ਆਪਣਾ ਫਰਜ਼ ਨਿਭਾਉਂਦੀਆਂ ਤਾਂ ਭਾਈ ਇਹਨੂੰ ਸ਼ੇਅਰ ਕਰ ਦਿਓ ਦੀ ਵਾਰ ਤੋਂ ਬਾਅਦ